ਆਪ ਸਭ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਜੋ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣਾ ਵਿਖੇ ਟਾਵਰ ਮੋਰਚਾ ਲੱਗਿਆ ਹੋਇਆ ਸੀ, ਉਸ ਨੂੰ ਬਾਬਾ ਜੀ ਦੀ ਅਸੀਸ ਸਦਕਾ, ਗੁਰੂ ਕਲਗੀਧਰ ਪਾਤਸ਼ਾਹ ਦੀ ਅਸੀਸ ਸਦਕਾ ਅੱਜ ਕੁਝ ਫਤਿਹ ਨਸੀਬ ਹੋਈ ਹੈ। ਮੁੱਖ ਮੰਤਰੀ ਸਾਹਿਬ ਦੇ ਨਾਲ ਅੱਜ ਮੁਲਾਕਾਤ ਹੋਈ ਸੀ, ਉਹ ਸਹਿਮਤ ਹੋਏ ਨੇ ਤੇ ਪੰਜਾਬ ਕੈਬਨਿਟ ਦੀ ਮੀਟਿੰਗ ਦਸ ਜੁਲਾਈ ਨੂੰ ਹੋਏਗੀ, ਉਹ ਡੇਟ ਸਾਨੂੰ ਦਿੱਤੀ ਗਈ ਹੈ। ਤੇ ਉਹਦੇ ਵਿੱਚ ਇਹ ਜਿਹੜਾ ਸਟੇਟ ਐਕਟ ਹੈ, ਜਿਹਦੇ ਵਿੱਚ ਕਿ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੇ ਵਾਸਤੇ ਸਖਤ ਸਜ਼ਾ ਦਾ ਜਿਹੜਾ ਕਾਨੂੰਨ ਹੈ, ਜਿਹਦਾ ਕਿ ਆਪਾਂ ਡਰਾਫਟ ਕਰਕੇ ਉਹਨਾਂ ਨੂੰ ਦਿੱਤਾ ਸੀ, ਉਹਨੂੰ ਲਾਗੂ ਕੀਤਾ ਜਾਏਗਾ। ਸੋ ਮੈਂ ਸਮਝਦਾ ਸਾਰੇ ਪੰਜਾਬੀਆਂ ਵਾਸਤੇ ਇੱਕ ਸਕੂਨ ਦੀ ਖਬਰ ਹੈ ਕਿ ਦਸ ਜੁਲਾਈ ਤੱਕ ਇਹ ਕਾਨੂੰਨ ਜਿਹੜਾ ਹੈ ਪੰਜਾਬ ਦੇ ਵਿੱਚ ਲਾਗੂ ਹੋ ਜਾਏਗਾ। ਦਾਸ ਸਾਰੀਆਂ ਉਹਨਾਂ ਸੰਗਤਾਂ ਦਾ ਧੰਨਵਾਦੀ ਹੈ ਜਿਨ੍ਹਾਂ ਨੇ ਇਸ ਟਾਵਰ ਮੋਰਚੇ 'ਚ ਸਹਿਯੋਗ ਕੀਤਾ, ਤੇ ਅਜੇ ਤੁਹਾਡਾ ਸਹਿਯੋਗ ਹੋਰ ਵੀ ਲੋੜੀਂਦਾ ਹੈ। ਆਉਂਦੇ ਸਮੇਂ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਕੋਸ਼ਿਸ਼ਾਂ ਆਪਣੀਆਂ ਜਾਰੀ ਰੱਖਣੀਆਂ ਨੇ।